ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਸਭ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ ਆ। ਸਾਡੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਟੱਲੀ ਵਾਲਾ ਬਟਨ ਆ ਜਿਹੜਾ ਜ਼ਰੂਰ ਨੱਪ ਦਿਆ ਕਰੋ, ਕਿਉਂਕਿ ਹਰ ਇੱਕ ਸਾਡੀ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚੇ। ਇਹ ਫਿਰ ਤੁਸੀਂ ਭੁੱਲ ਜਾਂਦੇ ਹੋ। ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ, ਕਿਉਂਕਿ ਸਾਡਾ ਵੀ ਹੌਸਲਾ ਵਧਾਈ ਹੋ ਜਾਂਦਾ ਉਹਦੇ ਵਿੱਚ, ਹੈ ਕਿ ਨਹੀਂ? ਨਾਲੇ ਜਿਹੜੀ ਤੁਹਾਡੀ ਸੇਵਾ ਪ੍ਰਵਾਨ ਹੋ ਜਾਂਦੀ ਹੈ। ਦੇਖੋ, ਆਪਾਂ ਕਿਹੜਾ ਕਿਸ ਤੋਂ ਕੋਈ ਪੈਸਾ ਲੈਂਦੇ, ਇਹਦੇ ਨਾਲ ਹੀ ਤੁਹਾਡੀ ਜਿਹੜੀ ਐਡੀ ਆ, ਫੋਟੋ ਲੱਗੀ ਹੁੰਦੀ ਆ, ਉਹ ਮੇਰੇ ਤੱਕ। ਸਾਰਿਆਂ ਨੂੰ ਪਤਾ ਵੀ ਨਿੰਬੂ ਗਰਮੀ ਲਈ ਬਹੁਤ ਅੱਛੀ ਚੀਜ਼ ਆ, ਤੇ ਹੋਰ ਵੀ ਆਪਾਂ ਖਾਣਿਆਂ ਉੱਤੇ ਨੂੰ ਨਿਚੋੜ ਕੇ ਵਰਤਦੇ ਆ ਤਾਂ ਖਾਣੇ ਦਾ ਜਿਹੜਾ ਸਵਾਦ ਆ ਬੜਾ ਅੱਛਾ ਹੋ ਜਾਂਦਾ, ਜਾਂ ਹੋਰ ਕਈ ਚੀਜ਼ਾਂ ਤੇ, ਕਈ ਵਾਰੀ ਜ਼ਖਮ ਦੇ ਉੱਤੇ ਵੀ ਨਿੰਬੂ ਕੰਮ ਕਰਦਾ। ਅੱਜ ਤੁਹਾਨੂੰ ਨਿੰਬੂ ਬਾਰੇ ਦੱਸੂ, ਬਹੁਤ ਹੀ ਸੌਖਾ। ਤੁਸੀਂ ਕਰਨਾ ਕੀ ਆ, ਇੱਕ ਨਿੰਬੂ ਲੈਣਾ। ਇਸ ਨਿੰਬੂ ਨੂੰ ਦੇਖੋ, ਕੋਈ ਲਕੀਰ ਨਹੀਂ ਹੈਗੀ, ਬਿਲਕੁਲ ਸਾਫ਼ ਆ। ਇੱਕ ਨਿੰਬੂ ਦੇ ਉੱਤੇ ਕਾਲੀ ਧਾਰੀ ਹੁੰਦੀ ਆ। ਕਾਲੀ ਧਾਰੀ ਵਾਲਾ ਨਿੰਬੂ ਤੁਸੀਂ ਨਹੀਂ ਲੈਣਾ। ਤੁਸੀਂ ਨਿੰਬੂ ਲੈਣਾ ਜਿਸ ਤਰ੍ਹਾਂ ਇਹ ਉੱਭਰਿਆ ਹੋਇਆ, ਇੱਥੇ ਆ ਵੱਟ ਜਿਹੀ ਬਣੀ ਹੈ ਦੀਂਹਦੀ ਆ, ਪਰ ਇਹ ਘੱਟ ਆ। ਇਸ ਤਰ੍ਹਾਂ ਨਿੰਬੂ ਦੀ ਸਕਿਨ ਦੀ ਵੱਟ ਬਣੀ ਹੋਣੀ ਚਾਹੀਦੀ ਆ ਦੋਨੇ ਪਾਸੇ, ਉੱਭਰਿਆ ਹੋਇਆ ਨਿੰਬੂ ਚਾਹੀਦਾ। ਇੱਕ ਇੱਕ ਧਾਰੀ ਹੋਊਗੀ ਸਿਰਫ ਇਹ। ਇੱਕ ਧਾਰੀ ਇੱਧਰ ਉੱਭਰੀ ਹੋਊਗੀ ਨਿੰਬੂ ਦੀ, ਇੱਕ ਇੱਧਰ, ਜਿਸ ਤਰ੍ਹਾਂ ਕਿਸੇ ਚੀਜ਼ ਦਾ ਜੋੜ ਲੱਗਿਆ ਹੋਇਆ ਹੁੰਦਾ। ਉਹ ਨਿੰਬੂ ਲੈਣਾ, ਜੋੜਦਾਰ ਨਿੰਬੂ, ਜਿਹਨੂੰ ਲੱਗੂਗਾ ਤੁਹਾਨੂੰ ਵੀ ਦੇਖਣ ਨੂੰ ਜਿਵੇਂ ਜੋੜ ਲੱਗਿਆ, ਵੱਟ ਜਿਹੀ ਬਣੀ ਹੋਊਗੀ। ਤੁਸੀਂ ਇਸ ਇੱਕ ਨਿੰਬੂ ਨੂੰ ਆਪਦੇ ਪੂਜਾ ਰੂਮ ਵਿੱਚ ਰੱਖ ਦੇਣਾ ਇੱਕ ਮਹੀਨੇ ਲਈ। ਜਿਹੜਾ ਤੁਹਾਡਾ ਸੋਚਿਆ ਹੋਇਆ ਕੰਮ ਆ, ਅੱਠਾਂ ਦਿਨਾਂ ਦੇ ਅੰਦਰ ਅੰਦਰ ਬਣ ਜਾਊਗਾ। ਫਿਰ ਦੁਬਾਰਾ ਫੇਰ ਰੱਖ ਲਓ। ਇਹ ਕੋਈ ਗਲਤ ਚੀਜ਼ ਤਾਂ ਹੈ ਨਹੀਂ ਕਿ ਕੋਈ ਟੂਣਾ ਤਾਂ ਹੈ ਨਹੀਂਗਾ। ਜਿਹੜੇ ਚੀਜ਼ ਨਾਲ, ਜਿਹੜੇ ਟੋਟਕੇ ਨਾਲ ਤੁਹਾਡਾ ਫਾਇਦਾ ਹੁੰਦਾ ਹੁੰਦਾ, ਉਹਦਾ ਲੜ ਨਾ ਛੱਡਿਆ ਕਰੋ। ਪਤਾ ਨਹੀਂ ਕਿਹੜਾ ਟੋਟਕਾ ਕਿਹੜੇ ਇਨਸਾਨ ਤੇ ਕੰਮ ਕਰ ਜਾਂਦਾ। ਸਾਰੇ ਟੋਟਕੇ ਇੱਕ ਇਨਸਾਨ ਤੇ ਕੰਮ ਨਹੀਂ ਕਰਦੇ ਹੁੰਦੇ। ਅੱਜ ਤੁਹਾਨੂੰ ਇੱਕ ਬਹੁਤ ਹੀ ਸੌਖਾ ਤੇ ਸਰਲ ਤਰੀਕਾ ਦੱਸਦੀ ਹਾਂ। ਇੱਕ ਪੰਜਾਂ ਦਾ ਨੋਟ ਲੈਣਾ ਪਿੱਤਲ ਦਾ, ਉਹਦੇ ਉੱਤੇ ਆਹ ਚਿੰਨ੍ਹ ਬਣਾਉਣਾ। ਜਿੱਧਰ ਤਾਂ ਪਾਂਜਾ, ਜਿੱਧਰ ਪਾਂਜਾ ਲਿਖਿਆ ਹੋਇਆ ਨਾ, ਇੱਕ ਪਾਂਜਾ ਲਿਖਿਆ ਹੋਇਆ, ਉੱਥੇ ਤੁਸੀਂ ਇਹ ਵਾਲਾ ਚਿੰਨ੍ਹ ਬਣਾਉਣਾ ਜਿੱਥੇ ਪਾਂਜਾ ਲਿਖਿਆ ਹੋਇਆ, ਪਾਂਜੇ ਵਾਲੇ ਪਾਸੇ। ਤੇ ਜਿੱਥੇ ਸ਼ੇਰ ਲਿਖਿਆ ਹੋਊਗਾ ਉੱਥੇ ਇਹ ਵਾਲਾ ਬਣਾਉਣਾ। ਮੈਂ ਤੁਹਾਨੂੰ ਦੱਸਦੀ ਹਾਂ।
ਜਿਹੜੇ ਪਾਸੇ ਪਾਂਜਾ ਲਿਖਿਆ ਹੋਊਗਾ ਉੱਥੇ ਤੁਸੀਂ ਇਹ ਵਾਲਾ ਚਿੰਨ੍ਹ ਬਣਾਉਣਾ, ਸ਼ੇਰ ਵਾਲੇ ਵਾਸਤੇ ਤੁਸੀਂ ਆ ਐਫ ਵਾਲਾ ਨਿਸ਼ਾਨ ਬਣਾਉਣਾ, ਇਸੇ ਤਰ੍ਹਾਂ ਦੀ ਐਫ ਬਣਾਉਣੀ, ਇਸੇ ਤਰ੍ਹਾਂ ਦਾ ਨਿਸ਼ਾਨ ਬਣਾਉਣਾ। ਇਸ ਨੂੰ ਤੁਸੀਂ ਗਿਆਰਾਂ ਦਿਨ ਪਰਸ ਦੇ ਵਿੱਚ ਰੱਖ ਕੇ ਦੇਖਿਓ, ਬਾਅਦ 'ਚ ਮੇਰੇ ਨਾਲ ਗੱਲ ਕਰੋ। ਜਿਹਨੇ ਹਾਸਾ ਮਜ਼ਾਕ ਸਮਝਣਾ ਹਾਸਾ ਮਜ਼ਾਕ ਸਮਝੋ, ਜਿਹਦੀ ਕਿਸਮਤ 'ਚ ਨਹੀਂ ਨਾ ਹੁੰਦੀ ਚੀਜ਼। ਮੈਂ ਇੱਕ ਚੀਜ਼ ਦੇਖੀ ਆ, ਉਹਨਾਂ ਦੇ ਤਾਂ ਮੇਰੀ ਦੱਸੀ ਹੋਈ ਗੱਲ ਵੀ ਸਮਝ ਨਹੀਂ ਪੈਂਦੀ, ਫੋਨ 'ਤੇ ਪੁੱਛਦੇ ਨੇ ਤਾਂ ਵੀ ਸਮਝ ਨਹੀਂ ਪੈਂਦੀ। ਇਹ ਸਾਰੀ ਗੱਲ ਕਰਮਾਂ ਦੀ ਖੇਡ ਆ, ਮੇਰਾ ਤਾਂ ਇਹਦੇ ਵਿੱਚ ਕੋਈ ਰੋਲ ਨਹੀਂ ਹੈਗਾ, ਭਗਵਾਨ ਜਾਣਦਾ ਚੰਗਾ ਮਾੜਾ। ਤੁਹਾਨੂੰ ਅੱਜ ਨਿੰਬੂ ਦੇ ਫਾਇਦੇ ਦੱਸਦੀ ਹਾਂ। ਇੱਕ ਨਿੰਬੂ ਲੈਣਾ ਤੁਸੀਂ, ਪੂਜਾ ਰੂਮ ਵਿੱਚ ਰੱਖਣਾ। ਨਿੰਬੂ ਰੱਖਣਾ ਕਿਹੜਾ, ਉਹ ਧਿਆਨ ਨਾਲ ਸੁਣੋ। ਜਿਵੇਂ ਆਹ ਨਿੰਬੂ ਆ, ਇਹਨੂੰ ਕੋਈ ਵੀ ਧਾਰੀ ਨਹੀਂ ਹੈਗੀ। ਧਾਰੀ ਦਾ ਮਤਲਬ ਨਿੰਬੂ ਦੀ ਇੱਥੇ ਵੱਟ ਬਣੀ ਹੋਈ ਹੁੰਦੀ ਆ। ਕਈ ਵਾਰ ਦੇਖਿਆ ਨਾ ਆਪਾਂ, ਨਿੰਬੂ ਉੱਭਰਿਆ ਹੋਇਆ ਹੋਊ ਇੱਥੋਂ ਆਲੇ ਦੁਆਲੇ ਇਸ ਤਰ੍ਹਾਂ, ਜਿਵੇਂ ਆਹ ਫਾੜੀਆਂ ਦਿਖਾਈ ਦਿੰਦੀਆਂ ਨੇ ਨਿੰਬੂ। ਆਹ ਹੈ ਤਾਂ ਸਹੀ ਘੱਟ ਉੱਭਰਿਆ ਹੋਇਆ, ਇਹ ਹੈ ਤਾਂ ਸਹੀ, ਇਹ ਘੱਟ ਉੱਭਰਿਆ ਹੋਇਆ ਦਿਖਾਈ ਨਹੀਂ ਦੇ ਰਿਹਾ। ਇਹ ਇਸ ਤਰ੍ਹਾਂ ਨਿੰਬੂ ਨਹੀਂ, ਧਾਰੀ ਨਹੀਂ ਲੈਣੀ, ਕਾਲੀ ਧਾਰੀ ਵਾਲਾ ਵੀ ਹੁੰਦਾ ਇੱਕ ਨਿੰਬੂ, ਉਹ ਨਹੀਂ ਲੈਣੀ ਹੈਗੀ। ਮਤਲਬ ਨਿੰਬੂ ਇਸ ਤਰ੍ਹਾਂ ਉੱਭਰਿਆ ਹੋਇਆ ਹੋਵੇ, ਉੱਭਰਿਆ ਤਾਂ ਹੈ ਪਰ ਘੱਟ ਦਿਖਾਈ ਦੇ ਰਿਹਾ। ਨਿੰਬੂ ਦੀ ਵੱਟ ਬਣੀ ਹੋਣੀ ਚਾਹੀਦੀ ਹੈ। ਨਿੰਬੂ ਦੇ ਜਿਹੜਾ ਉੱਤਲੀ ਚੀਜ਼ ਹੈ ਇਹਦੀ ਸਕਿਨ ਜੀ, ਇਹਦੀ ਦੋਨੀ ਪਾਸੇ ਵੱਟ ਬਣੀ ਹੋਣੀ ਚਾਹੀਦੀ ਹੈ ਇਸ ਤਰ੍ਹਾਂ। ਤੁਹਾਨੂੰ ਮਿਲ ਜੂਗਾ ਇਹ ਕਿੰਨੇ ਨਿੰਬੂ ਵਿੱਚ ਢੋਲ ਟੋਲ ਕੇ ਮਿਲੂਗਾ। ਅਤੇ ਇਸ ਨਿੰਬੂ ਨੂੰ ਤੁਸੀਂ ਕਰਨਾ ਕੀ ਆ, ਅੱਠ ਦਿਨ ਰੱਖ ਕੇ ਦੇਖੋ ਆਪਦੇ ਘਰੇ। ਅੱਠਾਂ ਦਿਨਾਂ ਦੇ ਅੰਦਰ ਅੰਦਰ ਜਿਹੜੇ ਤੁਸੀਂ ਕਹਿੰਦੇ ਸਾਡੇ ਕੰਮ ਨਹੀਂ ਬਣਦੇ, ਅੱਠਾਂ ਦਿਨਾਂ ਦੇ ਅੰਦਰ ਅੰਦਰ ਤੁਹਾਡੇ ਕੰਮ ਬਣਨੇ ਸ਼ੁਰੂ ਹੋ ਜਾਣਗੇ, ਤੁਹਾਨੂੰ ਪਤਾ ਲੱਗੂਗਾ। ਇਸ ਤੋਂ ਬਾਅਦ ਫਿਰ ਇਸ ਨਿੰਬੂ ਨੂੰ ਜਲ ਪ੍ਰਵਾਹ ਕਰ ਦਿਓ, ਫਿਰ ਹੋਰ ਰੱਖ ਲਓ। ਛੱਡਿਆ ਨਾ ਕਰੋ ਖਹਿੜਾ, ਜਿਸ ਟੋਟਕੇ ਨਾਲ ਤੁਹਾਡਾ ਫਾਇਦਾ ਹੁੰਦਾ ਉਸ ਟੋਟਕੇ ਨੂੰ ਛੱਡਿਆ ਨਾ ਕਰੋ। ਦੇਖੋ ਮੈਂ ਜ਼ਿਆਦਾ ਮਸਾਲੇ ਤਾਂ ਨਹੀਂ ਲਾਉਂਦੀ, ਪਰ ਮੈਂ ਤੁਹਾਨੂੰ ਇੰਨਾ ਦੱਸਦੀ ਤੁਹਾਡੇ ਰੁਕੇ ਹੋਏ ਕੰਮ ਬਣਨੇ ਸ਼ੁਰੂ ਹੋ ਜਾਣਗੇ। ਕਰੋ ਇਹ ਕੰਮ। ਵੱਟ ਵਾਲਾ ਨਿੰਬੂ ਲਿਓ ਦੇਖ ਕੇ, ਕਾਲੀ ਧਾਰੀ ਵਾਲਾ ਨਾ ਹੋਵੇ। ਤੁਹਾਨੂੰ ਬਹੁਤ ਸੌਖਾ ਜਿਹਾ ਤਰੀਕਾ ਦੱਸਦੀ ਹਾਂ। ਜੇ ਤੁਸੀਂ ਉਹ ਨੰਬਰ ਲਿਖ ਲਏ ਨਾ, ਤੁਹਾਡੇ ਕੋਲੇ ਪੈਸਾ ਆਉਣ ਤੋਂ ਕੋਈ ਵੀ ਨਹੀਂ ਰੋਕ ਸਕਦਾ। ਭਾਵੇਂ ਤੁਸੀਂ ਕਿਸ ਤੋਂ ਉਧਾਰਾ ਲੈਣਾ, ਜਾਂ ਤੁਹਾਡਾ ਉਧਾਰਾ ਦਿੱਤਾ ਪੈਸਾ ਵਾਪਸ ਨਹੀਂ ਆ ਰਿਹਾ, ਜਾਂ ਤੁਹਾਡੀ ਤਨਖਾਹ ਰੱਖ ਰਿਹਾ ਕੋਈ, ਜਾਂ ਤੁਹਾਡੀ ਤਨਖਾਹ ਦੇ ਵਿੱਚੋਂ ਕੋਈ ਕੁੰਡੀ ਲਾ ਰਿਹਾ, ਜਾਂ ਕੁਝ ਵੀ ਕਰ ਰਿਹਾ, ਤੁਹਾਨੂੰ ਐਟੋਮੈਟਿਕ ਚਾਨਣ ਹੋਣ ਲੱਗ ਜੂ ਉਸ ਚੀਜ਼ ਦਾ ਵੀ ਸਾਡੇ ਨਾਲ ਬੇਈਮਾਨੀ ਹੋ ਰਹੀ। ਪਰ ਤੁਸੀਂ ਦੇਖੋ ਇਸ ਜਿਹੜਾ ਅੱਖਰ ਆ ਪੂਰੇ ਧਿਆਨ ਨਾਲ ਲਿਖਣਾ, ਇਹ ਲਿਖਣਾ ਇਹਨੂੰ ਤੇਜ਼ ਪੱਤਰ ਦੇ ਉੱਤੇ ਆ। ਪਹਿਲਾਂ ਇਹ ਵਾਲਾ ਨਿਸ਼ਾਨ ਬਣਾਉਣਾ ਤੇ ਫਿਰ ਇਹ ਅੱਖਰ ਲਿਖਣੇ ਨੇ ਲਿਖਣੇ ਨੇ ਗ੍ਰੀਨ ਰੰਗ ਦੇ ਪੈਨ ਰੰਗ, ਤੇਜ਼ ਪੱਤਰ ਦੇ ਉੱਤੇ ਗ੍ਰੀਨ ਰੰਗ ਦੇ ਪੈਨ ਨਾਲ, ਮਤਲਬ ਕਿ ਹਰੇ ਰੰਗ ਦੇ ਪੈਨ ਨਾਲ ਤੇਜ਼ ਪੱਤਰ ਦੇ ਉੱਤੇ। ਤੇਜ਼ ਪੱਤਰ ਹਰ ਇੱਕ ਦੇ ਘਰੇ ਹੁੰਦਾ। ਇਹ ਨੰਬਰ ਜੇ ਤੁਸੀਂ ਲਿਖ ਲਿਆ, ਤੁਹਾਡੇ ਕੋਲੋਂ ਧਨ ਆਉਣੋਂ ਕੋਈ ਨਹੀਂ ਰੋਕ ਸਕਦਾ। ਕਿੱਡੀ ਵੱਡੀ ਤੇ ਵੱਡੀ ਸ਼ਕਤੀ, ਭਾਵੇਂ ਤੁਹਾਨੂੰ ਕਿਸੇ ਦੀ ਰੋਕ ਕਿੰਨੀਓ ਲਾਹੀ ਆ ਧਨ ਤੇ, ਵੀ ਇਹਨਾਂ ਦੇ ਘਰੇ ਧਨ ਨਾ ਜਾਵੇ, ਕੁਛ ਵੀ ਕੋਈ ਵੀ ਇਹੋ ਜਿਹੀ ਗੱਲਬਾਤ ਆ, ਕੰਮ ਨਹੀਂ ਤਾਂ ਕੰਮ ਵੀ ਬਣਨ ਲੱਗ ਜਾਣਗੇ। ਇਹਨੂੰ ਰੱਖਣਾ ਕਿੱਥੇ ਆ? ਬੜਾ ਸਾਂਭ ਕੇ ਤੁਸੀਂ ਇਹਨੂੰ ਪਰਸ ਦੇ ਵਿੱਚ ਰੱਖਣਾ ਜਿਹੜਾ ਟੁੱਟੇ ਨਾ। ਨਹੀਂ ਫਿਰ ਆਪਦੇ ਮੋਬਾਇਲ ਦੇ ਕਵਰ ਦੇ ਵਿੱਚ ਪਾ ਲਓ, ਨਹੀਂ ਫਿਰ ਤੁਸੀਂ ਇਸ ਨੰਬਰ ਦਾ ਰੱਟਾ ਵੀ ਲਾ ਸਕਦੇ ਹੋ। ਜਿੱਥੇ ਤੱਕ ਤੁਸੀਂ ਜਾਣੀ ਰੱਟਾ ਜੇ ਨਾ ਲਾਵੋ ਤਾਂ ਉਸ ਤੋਂ ਵਧੀਆ ਜੇ ਤੁਸੀਂ ਇਹਨੂੰ ਆਪਦੇ ਪਰਸ ਦੇ ਵਿੱਚ ਸਿੱਧਾ ਰੱਖ ਸਕਦੇ ਹੋ। ਕਿਵੇਂ ਨਾ ਕਿਸੇ ਤਰੀਕੇ ਨਾਲ ਜਿਹੜਾ ਟੁੱਟੇ ਨਾ, ਇਹਨੂੰ ਇਹੋ ਜਿਹਾ ਕਰਨਾ। ਇੱਕ ਕੰਮ ਹੋਰ ਕਰਨਾ, ਜਿਹੜਾ ਪਰਫਿਊਮ ਨਹੀਂ ਲਾਉਣਾ, ਸੌਰੀ, ਜਿਹੜਾ ਸੈਂਟ ਹੁੰਦਾ, ਸੈਂਟ, ਅਤਰ, ਅਤਰ ਸੱਚ, ਸੌਰੀ, ਅਤਰ। ਅਤਰ ਇੱਕ ਚੀਜ਼ ਹੋਰ ਹੁੰਦੀ ਆ। ਅਤਰ ਭਾਵੇਂ ਗੁਲਾਬ ਦਾ ਹੋਵੇ, ਭਾਵੇਂ ਕੇਸਰ ਦਾ ਹੋਵੇ ਜਾਂ ਚਮੇਲੀ ਦਾ, ਉਹ ਇਹਦੇ 'ਤੇ ਅਤਰ ਦੀ ਸ਼ੀਸ਼ੀ ਜ਼ਰੂਰ ਘਸਾਉਣੀ ਆ। ਬਾਕੀ ਆਪਣੇ ਤੇਲੀਆਂ 'ਤੇ ਇਸ ਤਰ੍ਹਾਂ ਘਸਾਉਂਦੇ ਰਿਹਾ ਕਰੋ, ਫਿਰ ਵੀ ਬਹੁਤ ਫਾਇਦਾ ਹੁੰਦਾ। ਇੱਕ ਛੋਟਾ ਜਿਹਾ ਫੁੱਲ ਗੁੜਹਰ ਦਾ ਤੁਹਾਡੀ ਕਿਸਮਤ ਬਦਲ ਦੇਵੇਗਾ। ਤੁਹਾਡੇ ਜਨਮ ਜਮਾਂਤਰਾਂ ਦੇ ਜੋ ਵੀ ਤੁਹਾਨੂੰ ਰੋਗ ਲੱਗੇ ਹੋਏ ਨੇ, ਜਾਂ ਕੋਈ ਕਹਿੰਦਾ ਮੇਰੇ ਕਰਮ ਮਾੜੇ ਨੇ, ਕੁਝ ਵੀ ਹੈ, ਬਿਮਾਰੀ ਹੈ, ਘਰ ਦੇ ਵਿੱਚ ਦੁੱਖ, ਕਲੇਸ਼, ਲੜਾਈ ਝਗੜਾ ਸਾਰਾ ਕੁਝ ਹੀ ਆ ਗਿਆ, ਲਾ ਧਨ ਦੌਲਤ, ਤੁਹਾਡਾ ਹਰ ਇੱਕ ਕੰਮ ਬਣੂ। ਕਰਨਾ ਕੀ ਹੈ? ਛੋਟਾ ਜਿਹਾ ਕੰਮ ਆ, ਪਤਾ ਨਹੀਂ ਕਿਹੜਾ ਟੋਟਕਾ ਕਿਹੜੇ ਇਨਸਾਨ ਤੇ ਕੰਮ ਕਰ ਜਾਂਦਾ। ਇੱਕ ਡੋਂਗਾ ਲੈਣਾ, ਡੋਂਗੇ ਦੇ ਵਿੱਚ ਹਲਦੀ ਪਾ ਲੈਣੀ ਹੈ। ਹਲਦੀ ਪਾ ਕੇ ਗੁੜਹਰ ਦਾ ਫੁੱਲ, ਤੁਹਾਡੇ ਨਹੀਂ ਹੈਗਾ, ਗਵਾਂਢੀਆਂ ਦੇ ਲੱਗਿਆ ਉੱਥੋਂ ਤੋੜ ਲਓ, ਤੁਸੀਂ ਕਿਹੜਾ ਕੋਈ ਟੂਣਾ ਕਰਨਾ। ਇਸ ਨੂੰ ਫਿਰ ਕੀ ਕਰਨਾ? ਆਪਦੇ ਸਾਰੇ ਅੰਦਰ ਘੁਮਾ ਕੇ ਰੱਖ ਦੇਣਾ। ਦੂਜੇ ਦਿਨ ਮੰਗਲਵਾਰ ਵਾਲੇ ਦਿਨ ਤੁਸੀਂ ਇਹਨੂੰ ਪਿੱਪਲ, ਜਿਹੜਾ ਵੱਡਾ ਪਿੱਪਲ ਹੋਵੇ, ਛਾਵਾਂ ਦਿੰਦਾ ਹੋਵੇ ਪੂਰੀ ਐਨ ਸੰਘਣੀ, ਉਹਦੇ ਜਾ ਕੇ ਜੜ ਦੇ ਵਿੱਚ ਪਾਏ ਆਉਣਾ। ਪਿੱਛਾ ਮੁੜ ਕੇ ਨਹੀਂ ਝਾਕਣਾ, ਆਰਾਮ ਨਾਲ ਘਰ ਨੂੰ ਆ ਜਾਣਾ। ਪਿੱਛਾ ਮੁੜ ਕੇ ਨਾ ਝਾਕਿਓ ਹੁਣ। ਦੇਖੋ, ਇਹ ਤੁਹਾਨੂੰ ਫਾਇਦਾ ਰਾਤੋਂ ਰਾਤ ਕਰੂਗਾ। ਤੁਹਾਨੂੰ ਦੂਜੇ ਮੰਗਲਵਾਰ ਤਾਂ ਆਪਣੇ ਆਪ ਖਿੱਚ ਪੈ ਜਾਣੀ ਆ। ਤਿੰਨ ਮੰਗਲਵਾਰ ਵੀ ਕਰ ਸਕਦੇ ਹੋ, ਇਸ ਤੋਂ ਜ਼ਿਆਦਾ ਵੀ ਕਰ ਸਕਦੇ ਹੋ, ਉਹ ਤੁਹਾਡੀ ਹਿੰਮਤ ਆ। ਵੀਡੀਓ ਨੂੰ ਧਿਆਨ ਨਾਲ ਸੁਣ ਲਿਆ ਕਰੋ, ਸਮਝ ਆ ਗਈ ਨਾ ਚੰਗੀ ਤਰ੍ਹਾਂ? ਮੈਂ ਲਿਖ ਕੇ ਵੀ ਦੇ ਦੂੰਗੀ ਫੁੱਲ ਦਾ ਨਾਮ ਤਾਂ।
ਹਾਂਜੀ, ਤੁਹਾਨੂੰ ਬਹੁਤ ਹੀ ਸੌਖਾ ਛੋਟਾ ਜਿਹਾ ਇੱਕ ਸ਼ਬਦ ਦੱਸਦੀ ਹਾਂ। ਭਾਵੇਂ ਤੁਹਾਡਾ ਕੋਰਟ ਕੇਸ ਕਿੱਡਾ ਹੀ ਤਕੜਾ, ਭਾਵੇਂ ਤੁਹਾਨੂੰ ਕਿਸੇ ਨੇ ਬਲੈਕ ਦੇ ਵਿੱਚ ਫਸਾਤਾ ਜਾਂ ਕਿਸੇ ਕਿਸਮ ਦੇ ਧੋਖਾਧੜੀ ਦੇ ਵਿੱਚ ਫਸਾਤਾ ਜਾਂ ਹੋਰ ਵੀ ਬਹੁਤ ਗੱਲਾਂ ਹੁੰਦੀਆਂ ਨੇ ਜਿਹਦੇ ਵਿੱਚ ਝੂਠਾ ਇਲਜ਼ਾਮ ਲੱਗਿਆ, ਪਰ ਝੂਠ ਹੋਵੇ, ਸੱਚ ਨਾ ਹੋਵੇ। ਦੇਖੋ, ਦੇਵੀ ਦੇਵਤੇ ਝੂਠੇ ਬੰਦੇ ਦਾ ਸਾਥ ਨਹੀਂ ਦਿੰਦੇ। ਮੈਂ ਪਹਿਲਾਂ ਵੀ ਕਹਿੰਦੀ ਹੁੰਦੀ ਹਾਂ, ਇਹ ਪਵਿੱਤਰ ਚੀਜ਼ਾਂ ਨੇ। ਜਿਹੜਾ ਇਹਦਾ ਪੈਸਾ ਲੈ ਕੇ ਖਾਂਦਾ ਨਾ, ਉਹ ਵੀ ਬਹੁਤ ਵੱਡਾ ਇੱਕ ਜ਼ੁਲਮ ਕਰਦਾ, ਇਹ ਵੀ ਮੈਂ ਕਹਿੰਦੀ ਹਾਂ। ਦੇਖੋ, ਤੁਸੀਂ ਬੋਲਣਾ ਕੀ ਆ। ਕੋਰਟ ਕੇਸ, ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦੀ ਹਾਂ, ਘਰ ਦੇ ਵਿੱਚ ਮੁਕੱਦਮਾ, ਜ਼ਹਿਮਤ, ਕੋਈ ਲੜਾਈ, ਤੁਸੀਂ ਬੋਲਣਾ ਓਮ ਬਾਰਾਂ ਹੀ ਦੇਵੀਆ ਨਮੋ, ਓਮ ਬਾਰਾਂ ਹੀ ਦੇਵੀਆ ਨਮੋ, ਓਮ ਬਾਰਾਂ ਹੀ ਦੇਵੀਆ ਨਮੋ। ਇਹ ਤੁਸੀਂ ਬੋਲਣਾ ਇੱਕ ਸੌ ਅੱਠ ਵਾਰ, ਜਾਂ ਫਿਰ ਜੇ ਤੁਹਾਡੇ ਕੋਲ ਟਾਈਮ ਨਹੀਂ ਹੈਗਾ ਤੁਸੀਂ ਬਾਰਾਂ ਵਾਰ ਬੋਲ ਲਓ। ਉਹ ਕਿਸੇ ਦੀ ਮਜਬੂਰੀ ਆ, ਕੋਈ ਸਰਕਾਰੀ ਨੌਕਰੀ ਤੇ ਜਾਂਦਾ, ਉਹਦੇ ਕੋਲ ਟਾਈਮ ਹੈ ਨਹੀਂ, ਉੱਠਣੋਂ ਲੇਟ ਹੋ ਗਿਆ, ਉਹਨੇ ਤਾਂ ਆਪਦਾ ਫਟਾਫਟ ਨਿਕਲਣਾ ਘਰ ਤੋਂ। ਇਹ ਸਿਰਫ ਕੰਮ ਉੱਥੇ ਕਰੂ ਜਿੱਥੇ ਤੁਸੀਂ ਨਜਾਇਜ਼ ਹੋਵੋਗੇ, ਤੁਹਾਡਾ ਦੁਸ਼ਮਣ ਪਰੇਸ਼ਾਨ ਕਰਦਾ ਤੁਹਾਨੂੰ, ਕੋਈ ਹੋਰ ਕੋਈ ਤੰਗ ਪਰੇਸ਼ਾਨ ਕਰਦਾ। ਨੌਵੇਂ ਦਿਨ ਰਿਜ਼ਲਟ ਤੁਹਾਡੇ ਮੂਹਰੇ ਆਊ। ਜਿਹਨੇ ਹਾਸਾ ਮਜ਼ਾਕ ਸਮਝਣਾ, ਹਾਸਾ ਮਜ਼ਾਕ ਸਮਝ ਲਵੇ। ਅਗਰ ਇਹ ਪੰਚਵੀਂ ਦਸ਼ਾ ਤੋਂ ਸ਼ੁਰੂ ਕਰਦੇ ਹੋ ਤਾਂ ਇਹ ਹਜ਼ਾਰ ਗੁਣੇ ਫਲ ਦਿੰਦਾ। ਇਹ ਚੀਜ਼ ਬੰਗਲਾ ਮੁਖੀ ਜਿਹਨੂੰ ਕਹਿੰਦੇ, ਉਸ ਤੋਂ ਵੀ ਉੱਤਮ ਚੀਜ਼ ਆ। ਬਸ ਤੁਸੀਂ ਇੱਕ ਧਿਆਨ ਰੱਖਣਾ, ਝੂਠੇ ਨਾ ਹੋਵੋ। ਜੇ ਤੁਹਾਡੇ ਘਰ ਦੇ ਵਿੱਚ ਸ਼ਨੀ ਦਾ ਪੌਦਾ ਲੱਗਿਆ ਹੋਇਆ, ਧਿਆਨ ਨਾਲ ਸੁਣੋ, ਇੱਕ ਤਾਂ ਉਹ ਛੱਤ ਦੇ ਨੀਚੇ ਨਹੀਂ ਹੋਣਾ ਚਾਹੀਦਾ, ਦੂਜਾ ਉਹਦੇ ਨੇੜੇ ਤੇੜੇ ਕੋਈ ਗੰਦਗੀ ਨਹੀਂ ਹੋਣੀ ਚਾਹੀਦੀ, ਤੀਜਾ ਸ਼ਨੀ ਦੇ ਪੌਦੇ ਦੀ ਕਟਾਈ ਕਦੇ ਵੀ ਮੰਗਲਵਾਰ, ਸ਼ਨੀਵਾਰ, ਸ਼ੁੱਕਰਵਾਰ ਭੁੱਲ ਕੇ ਵੀ ਨਾ ਕਰਿਓ। ਮੰਗਲਵਾਰ, ਸ਼ੁੱਕਰਵਾਰ, ਸ਼ਨੀਵਾਰ ਜੇ ਕਟਾਈ ਕਰੋਗੇ ਤਾਂ ਤੁਹਾਡੇ ਬੁਰੇ ਹਾਲ ਕਰ ਦੂ, ਜਾਂ ਉਹਦੇ ਆਲੇ ਦੁਆਲੇ ਕੂੜਾ ਪਿਆ। ਅਗਰ ਸ਼ਨੀ ਦਾ ਪੌਦਾ ਲਾਉਣਾ, ਬੜੀ ਸਾਵਧਾਨੀ ਨਾਲ ਲਾਉਣਾ। ਇਹਦੇ ਉੱਤੇ ਚੜ੍ਹਦੇ ਸੂਰਜ ਦੀ ਧੁੱਪਾਂ ਨਹੀਂ ਪੈਣੀ ਚਾਹੀਦੀ। ਦੂਜੀ ਗੱਲ, ਤੁਸੀਂ ਇਹਨੂੰ ਦੱਖਣ ਦਿਸ਼ਾ ਵਿੱਚ ਰੱਖ ਸਕਦੇ ਹੋ ਜਾਂ ਫਿਰ ਆਪਦੇ ਘਰ ਦੇ ਤੁਹਾਡਾ ਜਿਹੜਾ ਮੁੱਖ ਗੇਟ ਆ ਉਹਦੇ ਬਾਹਰ ਰੱਖ ਸਕਦੇ ਹੋ। ਰੱਖਣਾ ਕਿਹੜੇ ਪਾਸੇ? ਜਦੋਂ ਤੁਸੀਂ ਬਾਹਰ ਨਿਕਲਣਾ ਉਹ ਖੱਬੇ ਪਾਸੇ ਹੋਣਾ ਚਾਹੀਦਾ। ਇਹਨਾਂ ਗੱਲਾਂ ਦਾ ਧਿਆਨ ਰੱਖ ਲਿਓ, ਫਿਰ ਇਹ ਤੁਹਾਨੂੰ ਬਾਰਾਂ ਨਿਆਰੇ ਕਰੂ, ਨਹੀਂ ਤੁਹਾਡੇ ਤੇ ਉਲਟਾ ਪਊ। ਬਸ ਸਾਵਧਾਨ।
ਜੇ ਤੁਹਾਨੂੰ ਵੀ ਲੱਗਦਾ ਤੁਹਾਡਾ ਕੋਈ ਕੰਮ ਨਹੀਂ ਬਣ ਰਿਹਾ, ਹਾਂਜੀ, ਨਮੋ ਨਾਰਾਇਣ ਜੀ। ਉਮੀਦ ਕਰ ਤੁਸੀਂ ਸਭ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਠੀਕ ਠਾਕ ਹਾਂ। ਅੱਜ ਤੁਹਾਨੂੰ ਬਹੁਤ ਹੀ ਸੌਖਾ ਤੇ ਬਹੁਤ ਹੀ ਅਸਰਦਾਰ ਦੱਸਣ ਲੱਗੇ ਹਾਂ। ਦੇਖੋ, ਚਾਹੇ ਤੁਹਾਡੇ ਘਰ ਵਿੱਚ ਬਿਮਾਰੀ ਆ ਜਾਂ ਫਿਰ ਕੋਈ ਲੰਬਾ ਮੁਕੱਦਮਾ ਨਹੀਂ ਖਤਮ ਹੁੰਦਾ, ਪਰ ਉਹਦੇ ਵਿੱਚ ਤੁਸੀਂ ਬੇਕਸੂਰ ਹੋਵੋ, ਤੁਹਾਨੂੰ ਸਜ਼ਾ ਮਿਲਣ ਦੇ ਚਾਂਸ ਨੇ, ਜਾਂ ਫਿਰ ਕਈ ਵਾਰੀ ਰੁਕਿਆ ਧਨ ਘਰੇ ਨਹੀਂ ਆ ਰਿਹਾ, ਜਾਂ ਫਿਰ ਨੌਕਰੀ ਦੇ ਵਿੱਚ ਤਰੱਕੀ ਨਹੀਂ ਪੈ ਰਹੀ, ਕੋਈ ਵੀ ਤੁਹਾਡੀ ਇਹੋ ਜਿਹੀ ਸਮੱਸਿਆ, ਉਹਦਾ ਹੱਲ ਹੋ ਸਕਦਾ। ਕਾਰੋਬਾਰ ਦਾ ਨਾ ਚੱਲਣਾ, ਹੋਰ ਕੋਈ ਪਰੇਸ਼ਾਨੀ, ਕਈ ਵਾਰੀ ਦਿਮਾਗੀ ਪਰੇਸ਼ਾਨੀ ਜਾਂ ਕੋਈ ਡਿਪਰੈਸ਼ਨ ਵਗੈਰਾ ਵੀ ਹੋ ਸਕਦੀ ਹੈ। ਤੁਸੀਂ ਕਰਨਾ ਕੀ ਆ? ਤਿੰਨ ਮੰਗਲਵਾਰ, ਤਿੰਨ ਮੰਗਲਵਾਰ ਪਹਿਲਾਂ ਕਰੋ। ਉਸ ਤੋਂ ਬਾਅਦ ਤੁਹਾਨੂੰ ਲੱਗਦਾ ਵੀ ਸਾਨੂੰ ਰਿਲੈਕਸ ਮਿਲ ਰਿਹਾ, ਸਾਨੂੰ ਆਰਾਮ ਮਿਲ ਰਿਹਾ, ਤੇ ਤੁਸੀਂ ਉਸ ਤੋਂ ਅੱਗੇ ਵੀ ਕਰ ਸਕਦੇ ਹੋ। ਆਪਦੇ ਘਰ ਤੋਂ ਜੋ ਤੁਸੀਂ ਹਨੂਮਾਨ ਮੰਦਿਰ ਦੇ ਵਿੱਚ ਜਾਣਾ, ਹਾਂ, ਆਪਦੇ ਘਰੋਂ ਇੱਕ ਗਲਾਸ ਦੇ ਵਿੱਚ ਪਾਣੀ ਲੈ ਕੇ ਜਾਣਾ, ਇੱਕ ਮਾਂਹ, ਜਿਹੜਾ ਕਾਲਾ ਮਾਂਹ ਹੁੰਦਾ, ਇੱਕ ਹਰੀ ਹਰੀ ਹੁੰਦੀ ਹੈ ਮੂੰਗੀ, ਮੋਠਾਂ ਦਾ ਰੰਗ ਹੁੰਦਾ ਭੂਰਾ, ਮੈਂ ਤੁਹਾਨੂੰ ਦੱਸ ਵੀ ਦਿੰਦੀ ਹਾਂ। ਜਿਹੜਾ ਮਾਂਹ ਦਾ ਰੰਗ ਆ ਕਾਲਾ ਹੁੰਦਾ, ਹਰਾ ਮਾਂਹ, ਸਾਡੇ ਤਾਂ ਮਾਂਹ ਕਹਿੰਦੇ ਨੇ, ਪਤਾ ਨਹੀਂ ਕਿੱਥੇ ਕਿੱਥੇ ਕੀ ਕੀ ਕਹਿੰਦੇ ਹੋਣਗੇ। ਹਿੰਦੀ ਦੇ ਵਿੱਚ ਨੂੰ ਉੜਦ ਉੜਦ ਬੋਲਦੇ ਨੇ। ਉੜਦ ਦਾ ਦਾਣਾ, ਇੱਕ ਉੜਦ ਦਾ ਦਾਣਾ ਜਾਣੀ ਇੱਕ ਮਾਂਹ ਦਾ ਦਾਣਾ, ਕਾਲੇ ਮਾਂਹ ਦਾ, ਜਿਹਦੀ ਅੱਗੇ ਲੋਕ ਦਾਲ ਧਰਦੇ ਸੀ, ਹੁਣ ਬਹੁਤ ਘੱਟ ਧਰਦੇ ਨੇ, ਉਹ ਲੈ ਕੇ ਆਪਣੇ ਘਰੋਂ ਜਾਣਾ। ਹੁਣ ਤੁਸੀਂ ਕੀ ਕਰਨਾ? ਮੰਦਰ ਦੇ ਵਿੱਚ ਜਾ ਕੇ ਆਪਦੀ ਧੂਪ ਬੱਤੀ ਕਰਨੀ ਹੈ, ਹਨੂਮਾਨ ਜੀ ਦਾ ਪੂਰਾ ਧਿਆਨ ਧਰ ਕੇ ਬੈਠਣਾ। ਦਸ ਮਿੰਟ ਤੁਸੀਂ ਇਹ ਜਾਪ ਕਰਨਾ, ਗਿਣਤੀ ਨਹੀਂ ਕਰਨੀ, ਮਾਲਾ ਮੂਲਾ ਨਹੀਂ ਹੱਥ 'ਚ ਲੈ ਕੇ ਜਾਣੀ। ਹਨੂਮਾਨ ਦੀ ਮੂਰਤੀ ਬਣੀ ਬੈਠ ਕੇ ਧਿਆਨ ਧਰ ਕੇ ਦਸ ਮਿੰਟ ਇਹ ਜਾਪ ਕਰਿਓ। ਮੈਂ ਤੁਹਾਨੂੰ ਦੱਸਦੀ, ਧਿਆਨ ਨਾਲ ਸੁਣਿਓ, ਮੈਂ ਲਿਖਣਾ ਨਹੀਂ ਹੈਗਾ। ਓਮ ਹਮੂ।